ਚੱਲ ਚਾਹ ਪਾ ਦੀ ਆ ਮੈਂ ਹੁਣ ਸਾਬੀ ਨੂੰ ਆਵਾਜ਼ ਮਾਰਾਂ। ਸਾਬੀ, ਸਾਬੀ, ਆਣ ਕੇ ਚਾਹ ਪੀ ਲੋ, ਫੇਰ ਠੰਡੀ ਹੋ ਜਾਣੀ ਆ। ਮੁੜ ਕੇ ਮੈਂ ਗਰਮ ਕਰਦੀ ਰਹਿਣਾ ਵਾ। ਹੁਣ ਮੈਂ ਬਣਾਤੀ, ਹੁਣ ਪੀਤੀ ਨਹੀਂ ਜਾਣੀ। ਵੇਖੀਂ ਪੱਕਾ ਪਤਾ ਮੈਨੂੰ ਇਹਨੇ ਕਹਿ ਦੇਣਾ, ਮੇਰੀ ਢੱਕ ਦੇ ਤੂੰ, ਮੈਂ ਆਪੇ ਗਰਮ ਕਰਕੇ ਤੇ ਪੀ ਲੂੰਗਾ ਚਾਹ। ਮੁੜ ਕੇ ਗਰਮ ਕਰਦੇ ਫਿਰੋ। ਇਹ ਹੁਣ ਬਣੀ ਆ, ਬੰਦਾ ਇੱਕੋ ਵਾਰੀ ਬਹਿ ਕੇ ਤੇ ਪੀ ਲੈਂਦਾ ਵਾ।
ਬੜੇ ਸੋਹਣੇ ਲੱਗਦੇ ਆ ਫੁੱਲ ਲਾਏ, ਹਰਿਆਲੀ ਸੋਹਣੀ ਲੱਗਦੀ ਆ। ਇਹ ਕਿਹੜੀ ਮਾੜੀ ਚੀਜ਼ ਵਾ ਕੋਈ? ਲੋਕੀ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਮੁੰਡੇ ਨੂੰ। ਇਹ 'ਚ ਕਿਹੜੀ ਮਾੜੀ ਗੱਲ ਦੇ, ਜੇ 100-200 ਰੁਪਈਆ ਦੇ ਫੁੱਲ ਲੈ ਕੇ ਲਾ ਤੇ ਸੋਹਣੇ ਲੱਗਦੇ ਆ, ਘਰ 'ਚ ਰੌਣਕ ਵਾ।
ਡੈਡੀ ਨੂੰ ਵੀ ਨਾ ਮੈਂ ਕਹਿ ਕਹਿ ਕੇ ਥੱਕ ਗਈ ਆ ਵੀ ਸਾਬੀ ਨੂੰ ਕਹੋ ਬੱਸ ਕਰੇ ਹੁਣ ਫਾਲਤੂ ਪੈਸੇ ਖਰਚਣੇ ਫੁੱਲਾਂ ਦੇ। ਜਿਹੜਾ ਨਹੀਂ ਮੇਰੀ ਸਹੇਲੀ ਦਾ ਫੋਨ ਆਉਂਦਾ, ਜਦੋਂ ਵੀ ਆਉਂਦਾ, ਇਹੀ ਕਹਿੰਦੀਆਂ ਰਹਿੰਦੀਆਂ ਵੀ ਇਹ ਫਾਲਤੂ ਪੈਸੇ ਖਰਚੇ ਤੇ ਨਜਾਇਜ਼ ਖਰਚੇ। ਜੇ ਮੈਂ ਕੋਈ ਆਂਢ ਗੁਆਂਢ ਜਾਂਦੀ ਆ, ਉਹ ਮੈਨੂੰ ਟਿੱਚਰਾਂ ਕਰਨ ਡੈ ਪੈਂਦੇ ਆ ਵੀ ਮਾਲੀ ਕੀ ਕਰਨ ਡਿਆ ਵਾ, ਮਾਲੀ ਕਹਿ ਕਹਿ ਕੇ ਬੁਲਾਉਂਦੇ ਆ। ਤੇ ਜੇ ਮੈਂ ਡੈਡੀ ਨੂੰ ਕਹਾਂ, ਡੈਡੀ ਨੇ ਕਹਿਣਾ, ਕੋਈ ਨਹੀਂ ਪੁੱਤ, ਮੈਂ ਕਹਿਣਾ ਵਾ, ਹੁਣ ਨਹੀਂ ਲਿਆਉਂਦਾ ਫੁੱਲ ਬੂਟੇ। ਮੇਰੇ ਸਾਹਮਣੇ ਮੇਰਾ ਹੋ ਜਾਣਾ ਵਾ ਤੇ ਮੁੰਡੇ ਸਾਹਮਣੇ ਮੁੰਡੇ ਦਾ ਹੋ ਜਾਣਾ ਵਾ। ਦੋਵੇਂ ਪਾਸੇ ਗੱਲ ਕਰ ਜਾਂਦਾ। ਉਹਨੂੰ ਕਹਿ ਦਿੰਦੇ, ਕੋਈ ਨਹੀਂ, ਫੁੱਲ ਬੂਟੇ ਲਿਆਓ, ਵਧੀਆ ਚੀਜ਼ ਵਾ।
ਉਹ ਫੇਰ ਮੁੰਡੇ ਨੂੰ ਗੱਲਾਂ ਕਰਨ ਡਏ। ਇਹ ਕਿਹੜੀ ਮਾੜੀ ਚੀਜ਼ ਵਾ ਕੋਈ? ਫੁੱਲ 100-200 ਰੁਪਈਆ ਲਾ ਕੇ ਜੇ ਫੁੱਲ ਲਿਆ ਕੇ ਘਰ ਲਾਉਂਦਾ ਤੇ ਇਹ 'ਚ ਕਿਹੜੀ ਗੱਲ ਵਾ ਕੋਈ? ਸੋਹਣੀ ਚੀਜ਼ ਵਾ।
ਕਿੱਦਾਂ ਮਾਲੀਆ? ਪਵਾ ਦੇ, ਪਵਾ ਦੇ, ਮੀਂਹ ਪਵਾ ਦੇ।
ਆ ਲਓ ਡੈਡੀ ਜੀ, ਚਾਹ ਪੀ ਲਓ ਤੁਸੀਂ। ਤੇ ਸਾਬੀ ਜੀ ਫਿਰ?
ਉਹ ਬਾਹਰ ਵਾਲੇ ਨੂੰ ਉੱਥੇ ਫੜਾਇਆ, ਬਾਹਰ ਹੀ ਫੜਾਇਆ।
ਬਾਹਰ ਕੀ ਫੜਾਵਾਂ ਡੈਡੀ ਜੀ? ਹਾਂਜੀ ਪੁੱਤ, ਪਾਣੀ ਮੈਂ ਤੁਹਾਨੂੰ ਲਿਆ ਦਿੰਨੀ ਆਂ। ਕੀ ਫੜਾਵਾਂ ਡੈਡੀ ਜੀ? ਤੁਸੀਂ ਵੀ ਉਹਦੀ ਸਪੋਰਟ ਕਰਦੇ ਰਹਿੰਦੇ ਸਾਰਾ ਦਿਨ। ਆਂਢ ਗੁਆਂਢ ਮੈਨੂੰ ਗੱਲਾਂ ਕਰਦਾ, ਤੁਸੀਂ ਵੀ ਕਹਿ ਦਿੰਦੇ, ਫਿਰ ਕੀ, ਬੂਟੇ ਹੀ ਆ ਜੇ ਲਿਆ ਕੇ ਲਾਉਂਦਾ ਤੇ ਬੂਟੇ ਹੀ ਆ ਲਿਆ ਕੇ ਲਾਉਂਦਾ। ਤੁਸੀਂ ਉਹਨੂੰ ਕਹੋ ਵੀ ਹਟ ਜੇ ਇਹ ਕੰਮ ਕਰਨੋਂ।
ਕੋਈ ਗੱਲ ਨਹੀਂ।
ਕਹਿਣਾ ਤੁਸੀਂ ਕੀ, ਮੇਰੇ ਸਾਹਮਣੇ ਤੁਸੀਂ ਇਦਾਂ ਕਹਿ ਦਿੰਦੇ, ਕੋਈ ਨਹੀਂ ਮੈਂ ਕਹਿਣਾ ਕਹਿਣਾ, ਬਾਅਦ ਚ ਉਹਨੂੰ ਫੇਰ ਆਪ ਨਾਂ ਦੱਸਦੇ ਰਹਿੰਦੇ, ਉਦਾਂ ਦਾ ਬੂਟਾ ਲਾਇਆ, ਇਦਾਂ ਦਾ ਲਾਇਆ, ਰਲੇ ਦੋਵੇਂ ਜਾਣੇ ਤੁਸੀਂ।
ਉਹ ਤਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ, ਲੋਕੀ ਤੇ ਕਈ ਕੁਛ ਬੋਲਦੇ ਰਹਿੰਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ।
ਤੇ ਬਾਹਰ ਡੈਡੀ ਜੀ।
ਲੋਕਾਂ ਦੀ ਨਾ ਕੋਈ ਤੁਸੀਂ ਟੈਨਸ਼ਨ ਲਿਆ ਕਰੋ।
ਲੋਕਾਂ ਦੀ ਮੈਂ ਟੈਨਸ਼ਨ ਤੇ ਨਹੀਂ ਲੈਂਦੀ। ਲੋਕੀ ਫਿਰ ਡੈਡੀ ਜੀ ਮੈਨੂੰ ਗੱਲਾਂ ਕਰਦੇ ਪਈ ਜਿੰਨਾ ਤੇਰਾ ਬੰਦਾ ਕਮਾਉਂਦਾ ਓਨੇ ਇੱਧਰ ਉਡਾ ਦਿੰਦਾ ਵਾ। ਤੇ ਮੈਂ ਫਿਰ ਦੱਸੋ ਲੋਕਾਂ ਨੂੰ ਕੀ ਜਵਾਬ ਦੇਵਾਂ? ਲੋਕੀ ਤੇ ਆਉਂਦੇ ਜਾਂਦੇ ਆ, ਵੇਖਿਆ ਹੀ ਆ ਤੁਸੀਂ ਵੀ ਮਿਹਣੇ ਮਾਰਦੇ ਆ ਉਹਨੂੰ। ਤੇ ਫਿਰ ਮੈਂ ਦੱਸੋ ਕੀ ਕਰਾਂ? ਮੈਂ ਵੀ ਤੰਗ ਆ ਗਈ ਆ, ਇੰਨਾ ਫੁੱਲ ਬੂਟਿਆਂ ਤੇ ਖਰਚਾ। ਮੈਂ ਕੋਈ ਪੈਸਾ ਮੰਗਣਾ, ਮੇਰੇ ਵਾਰੀ ਤਾਂ ਨਿਕਲਦੇ ਨਹੀਂ ਆ। ਉੱਦਾਂ ਤੁਸੀਂ ਕਹਿੰਦੇ ਮੇਰਾ ਪੁੱਤ ਕਮਾਈ ਬੜੀ ਕਰਦਾ, ਕਮਾਈ ਬੜੀ ਕਰਦਾ। ਮੈਨੂੰ ਤਾਂ ਦਿਖਣ ਨਹੀਂ ਡਈ ਕਮਾਈ ਆਹ ਕੀ ਦਿੰਦੀ, ਓਨਾ ਫੁੱਲ ਬੂਟਿਆਂ ਤੇ ਖਰਚਾ ਹੋ ਜਾਂਦਾ ਵਾ।
ਇੰਨਾ ਲੰਮਾ ਇਹ ਵੀ ਗੱਲਾਂ ਲੋਕਾਂ ਦੀਆਂ ਸੁਣਦੀ ਰਹਿੰਦੀ ਹੈ, ਐਵੇਂ ਮੁੰਡੇ ਦੇ ਦੁਆਲੇ ਹੋ ਜਾਂਦੀ। ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਵਾ। ਚੰਗਾ, ਮੈਂ ਫਿਰ ਅੰਦਰ ਜਾ ਕੇ ਚਾਹ ਪੀਣਾ।
ਸਤਿ ਸ਼੍ਰੀ ਅਕਾਲ ਚਾਚਾ।
ਹਾਂ, ਸਤਿ ਸ੍ਰੀ ਅਕਾਲ ਸਾਬੀ, ਤੇਰਾ ਕੰਮ ਇਹੋ ਰਹਿ ਗਿਆ ਫੁੱਲਾਂ ਬੂਟਿਆਂ ਦਾ ਹੀ।
ਉਹ ਚਲੋ ਆ ਵੀ ਚੰਗੇ ਆ, ਨਾਲੇ ਆਰੇ ਜਿਹਾ ਬੰਦਾ ਲੱਗਾ ਰਹਿੰਦਾ ਵਾ।
ਹਾਂ, ਇਹ ਤੇ ਗੱਲ ਠੀਕ ਆ। ਆ ਵਿੱਚੇ ਪਾਲਕ ਲਾਈ ਆ, ਵਿੱਚੇ ਫੁੱਲ ਲਾਏ ਆ।
ਹਾਂ, ਆਹੋ, ਇਹ ਵੀ ਹੋ ਤੁਰ ਪਈ ਆ ਨਾਲੇ। ਆ
ਠੀਕ ਆ। ਹਾਂ, ਜਸਕਰਨ ਨੂੰ ਵੀ ਕਹਿੰਦਾ ਈ ਉਹ, ਜਸਕਰਨ ਬੰਬ ਲਾਈ ਫਿਰਦਾ ਈ ਉਹ।
ਜਸਕਰਨ, ਹਾਂ ਆ ਮੇਰੇ ਨਾਲ ਫੁੱਲ ਲਵਾ ਆਣ ਕੇ, ਆ ਜਾ ਆ ਜਾ, ਲਾਈਏ, ਆ ਜਾ, ਆ ਆ।
ਉਹ ਵੇ ਫੁੱਲ, ਫੁੱਲ, ਉਹ ਵੇ ਫੁੱਲ, ਉਹ ਵੇ ਫੁੱਲ ਪੁੱਤ, ਉਹ ਵੇ ਫੁੱਲ, ਉਹ ਵੇ ਵਿੱਚੇ ਪਾਲਕ, ਵਿੱਚੇ ਪਾਲਕ, ਵਿੱਚੇ।
ਕਿੱਥੇ ਜਾਣਾ ਵਾ?
ਸਾਬੀ ਚੰਗਾ ਮੈਂ ਅਸੀਂ ਚੱਲੇ, ਤੂੰ ਤੇ ਮੁੰਡੇ ਗੰਦੇ ਹੱਥ ਲਾਉਣ ਡਿਆ ਮੁੰਡੇ ਨੂੰ, ਤੇਰਾ ਤੇ ਕੰਮ ਹੀ ਇਹੀ ਆ।
ਆ ਓਏ,
ਹਾਂ, ਅਸੀਂ ਚੱਲੇ ਹੁਣ। ਹਾਂ, ਜਾ ਚੱਲ ਜਾ, ਇਹ ਹੱਥ ਗੰਦੇ ਤੇਰੇ, ਹੱਥ ਗੰਦੇ ਕਹਿ ਮੈਂ ਚੱਲਿਆ, ਤੇਰਾ ਤੇ ਕੰਮ ਹੀ ਇਹੀ ਆ।
ਆ ਜਾ। ਹਾਂ, ਤੂੰ ਮੇਰੇ ਕੋ
ਹੈਂ।
ਵੇ। ਹਾਂ, ਚਾਚੇ ਨੂੰ ਕਿੱਡਾ ਲੱਗਦਾ ਆਪਣੇ ਪੋਤੇ ਬਾਰੇ ਹੈ, ਗੰਦੇ ਹੱਥ ਲੱਗਦੇ ਭਲਾ ਮੇਰੇ ਗੰਦੇ ਹੱਥ ਹੈ। ਉਦਾਂ ਇੱਥੇ ਸਾਰੀ ਦਿਹਾੜੀ ਖੇਡਦਾ ਰਹਿੰਦਾ, ਚੁੱਕ ਕੇ ਕਦੀ ਸਾਬੀ ਆ ਫੜ ਲਈ 2 ਮਿੰਟ, ਸਾਬੀ ਆਹ ਕੰਮ ਕਰ ਲਾ। ਹੈ ਚਾਚਾ ਵੇ, ਹੁਣ ਮੈਂ ਮੁੰਡਾ ਚੁੱਕਣ ਨੂੰ ਕਿਹਾ, ਹੁਣ ਵੇ ਕਹਿੰਦਾ ਕਿ ਹੱਥ ਗੰਦੇ ਆ ਤੇਰੇ। ਕੋਈ ਨਹੀਂ, ਜਦੋਂ ਹੁਣ ਕਿਹਾ ਨਾ ਕਿਤੇ ਤੇ ਮੈਂ ਦੱਸੂ, ਮੈਂ ਕਹਿਣਾ ਮੇਰੇ ਤੇ ਹੱਥ ਗੰਦੇ ਆ, ਮੈਂ ਨਹੀਂ ਚੁੱਕਣਾ ਹੁਣ। ਚੱਲ ਬੜੀ ਪਾਣੀ ਲਾ ਦਾਂਗੇ ਹੁਣ ਕੱਲ ਨੂੰ, ਹੁਣ ਨਹੀਂ ਲਾਉਣਾ। ਹੈਂ, ਆ ਗਮਲਾ ਵੀ ਰੱਖਾਂ ਅੰਦਰ ਖੜ ਕੇ, ਖਾਵਾਂ ਨਾਲੇ ਸੁਣਾ ਗੱਲਾਂ, ਕਹਿਣਾ ਇੱਕ ਹੋਰ ਲੈਣ ਤਈਓ ਚੋਰੀ। ਚੱਲ ਤੁਰ ਪੈਣਾ, ਕੋਈ ਨਹੀਂ, ਲਾਤਾ ਇਹ ਵੀ।
ਆਹ ਲਓ ਸਾਬੀ, ਚਾਹ ਪੀ ਲਓ। ਮੈਂ ਕਿਹਾ ਇੱਥੇ ਹੀ ਦੇਵਾਂ ਚਾਹ, ਤੁਹਾਡਾ ਤਾਂ ਟਾਈਮ ਹੈ ਨਹੀਂ ਘਰ ਆਣ ਕੇ ਚਾਹ ਪੀਣ ਦਾ।
ਓਏ ਉੱਥੇ ਲੈ ਜਾ, ਇੱਥੇ ਠੰਡ ਹੀ ਹੋ ਜਾਣੀ ਝਾਟੀ ਆ। ਮੈਂ ਰੱਖਾਂ ਅੰਦਰ ਖੜ ਕੇ, ਡੈਡੀ ਦੇ ਸਾਹਮਣੇ ਨਹੀਂ ਮੈਂ ਲੈ ਕੇ ਆਉਂਦਾ, ਡੈਡੀ ਨੇ ਗੱਲਾਂ ਕਰਨੀਆਂ ਹੀ ਫੇਰ। ਤੂੰ ਜਾ।
ਤੇ ਆਹ ਪੀ ਲਓ ਚਾਹ, ਮੈਂ ਨਹੀਂ ਬਾਰ-ਬਾਰ ਤੱਤੀ ਕਰ ਕਰਕੇ ਦੇਣੀ। ਆ ਜੇ ਪਈ ਤੁਹਾਡੀ ਚਾਹ, ਪੀਣੀ ਹੋ ਪੀ ਲਿਓ। ਤੇ ਮੈਂ ਚਾਹ ਪੀ ਕੇ ਤੇ ਆਂਟੀ ਘਰ ਚੱਲੀ ਆ। ਮੈਂ ਇੱਥੇ ਇਕੱਲੀ ਬਹਿ ਕੇ ਕੀ ਕਰਾਂ, ਕੰਧਾਂ ਨਾਲ ਗੱਲਾਂ ਕਰਾਂ? ਆਪ ਤੇ ਸਾਰਾ ਦਿਨ ਕਿਆਰੀਆਂ ਚੋਂ ਨਹੀਂ ਨਿਕਲਦੇ ਤੁਸੀਂ।
ਉਹ ਚੱਲ ਇਹ ਵੀ ਚੰਗਾ ਕੰਮ ਹੀ ਆ, ਇਹ ਮਾੜਾ ਵਾ?
ਸਾਰੇ ਮੈਨੂੰ ਲੋਕ ਗੱਲਾਂ ਕਰਦੇ, ਸਾਰੇ ਮੈਨੂੰ ਗੱਲਾਂ ਕਰਦੇ ਆ। ਚੰਗਾ ਕੰਮ ਵਾ।
ਇਹ ਕੁਦਰਤ ਨਾਲ ਪਿਆਰ ਆ।
ਉਹ ਮੈਨੂੰ ਨਹੀਂ ਚਾਹੀਦਾ ਕੁਦਰਤ ਨਾਲ ਪਿਆਰ। ਮੈਂ ਵੀ ਆਣ ਕੇ ਪੀਣੀ, ਠੰਡੀ ਹੋ ਲੈਣ ਦੋ ਚਾਹ। ਉਹ ਆਂਟੀ ਬੈਠੇ ਮੈਨੂੰ ਆਵਾਜ਼ਾਂ ਮਾਰਨ ਦੇ, ਆ ਗਈ।
ਜਿਹੜਾ ਵਾਤਾਵਰਨ ਨਾਲ ਪਿਆਰ ਕਰਦਾ ਵਾ ਨਾ, ਇੱਥੇ ਖਲੋ, ਤੈਨੂੰ ਮੈਂ ਸਮਝਾਵਾਂ।
ਉਹ ਮੈਂ ਨਹੀਂ ਲੈਕਚਰ ਸੁਣਦੀ, ਰੋਜ਼ ਸੁਣਦੀ ਆ ਹੀ।
ਹੱਦ ਹੋ ਗਈ ਆ, ਇਹਨੇ ਤੇ ਨਹੀਂ ਸਮਝਣਾ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ। ਬੈਠੇ ਜੇ ਧੁੱਪੇ?
ਹਾਂਜੀ, ਬੈਠੇ ਆ।
ਅੱਛਾ ਅੱਛਾ, ਠੀਕ।
ਤੇ ਉਹ ਮੈਂ ਸਵੇਰ ਦੀ ਵੇਖਣ ਡਈ ਆ, ਸਾਬੀ ਨਹਾਉਂਦਾ ਨਾ ਧੋਂਦਾ ਨਾ, ਸਵੇਰ ਦੇ ਹੀ ਬੂਟਿਆਂ 'ਚ ਲੱਗ ਜਾਂਦਾ ਆ।
ਸਹੀ ਗੱਲ ਆਂਟੀ, ਇਹਨੇ ਬਹੁਤ ਦੁਖੀ ਕੀਤਾ ਬੰਦੇ ਨੇ।
ਆਹੋ, ਇਹਨੂੰ ਕੋਈ ਕੰਮ ਕਾਰ ਹੈ ਨਹੀਂ ਕੋਈ?
ਸਾਰੇ ਕੰਮ ਧੰਦੇ ਛੱਡ ਕੇ ਬਸ ਇਹਨੂੰ ਫੁੱਲ ਬੂਟੇ ਹੀ ਦਿਖਦੇ ਜੇ।
ਆਹੋ, ਨਾ ਨਿਆਣੇ ਵੱਲ ਵੇਂਹਦਾ, ਨਾ ਘਰ ਪਰਿਵਾਰ ਵੱਲ ਵੇਂਹਦਾ ਹੀ ਨਹੀਂਗਾ। ਅੱਛਾ, ਇਹਨੇ ਤਾਂ ਅੱਗੇ ਪੈਸੇ ਦੀ ਇੰਨੀ ਬਰਬਾਦੀ ਕੀਤੀ ਆ, ਜੋ ਤੁਹਾਡੇ ਪਿਓ ਨੇ ਬਣਾਤਾ ਬਣਾਤਾ, ਅੱਗੋਂ ਕਿੱਦਾਂ ਇਹਨਾਂ ਨੇ ਬਣਾਉਣਾ ਆ?
ਕੀ ਪਤਾ ਆਂਟੀ, ਮੈਂ ਤੇ ਆਪ ਬਹੁਤ ਦੁਖੀ ਜੇ।
ਹੈਂ।
ਸਕੂਲ ਤੇ ਸਕੂਲ ਮੁੰਡੇ ਦੀਆਂ ਫੀਸਾਂ ਦੇਣ ਵਾਲੀਆਂ। ਜੇ ਮੈਂ ਕਹਾਂ ਨਾ ਵੀ ਸਕੂਲ ਪੈਸੇ ਦੇਣੇ, ਕੋਈ ਨਹੀਂ ਦੇ ਦਿੰਨੇ ਆ, ਕਰ ਲੈਨੇ ਆ, ਤੇ ਹੁਣੇ ਕੋਈ ਦੱਸ ਪਾ ਦੇ ਨਾ ਵੀ ਉਹ ਫਲਾਨੀ ਨਰਸਰੀ 'ਚ ਬੂਟਾ ਮਿਲਣ ਡਿਆ ਵਾ ਇੰਨੇ ਦਾ, ਜਾਓ, ਭਾਵੇਂ ਬੂਟਾ 1000 ਦਾ ਹੋਵੇ ਨਾ ਆਂਟੀ, ਇਹਨੇ 1000 ਰੁਪਏ ਦੇ ਬੂਟਾ ਲੈ ਆਉਣਾ।
ਆਹੋ। ਹਾਂ। ਆਹੋ, ਉਹਨਾਂ ਤੇ ਪੈਸੇ ਖਰਚ ਜਾਂਦੇ, ਘਰ ਵੱਲ ਨਹੀਂ ਵੇਂਹਦੇ।
ਘਰ ਵੱਲ ਨਹੀਂ ਧਿਆਨ ਹੈਗਾ, ਮਾਸਾ ਨਹੀਂ ਹੈਗਾ ਇਹਦਾ ਧਿਆਨ, ਸਹੀ ਗੱਲ ਵਾ।
ਆਹੋ। ਇੰਨੀ ਮਹਿੰਗਾਈ ਆ ਤੇ ਕਿੱਦਾਂ ਘਰ ਬਾਰ ਗਾਂਹ ਬਣਾਉਣਾ ਆ, ਰੋਟੀ ਪਾਣੀ ਦਾ ਨਹੀਂ ਖਰਚਾ ਪੂਰਾ ਹੁੰਦਾ।
ਉਹੀ ਤੇ ਮੈਂ ਤਾਂ ਆਖਣ ਡਈ ਤੁਹਾਨੂੰ, ਖਾਲੀ ਬਟੂਆ ਕਰ ਦਿੰਦਾ, ਮੇਰੇ ਕੋਲ ਤੇ ਹੈ ਹੀ ਕੁਛ ਨਹੀਂ।
ਆਹੋ। ਆਹੋ, ਲੋਕਾਂ ਨੇ ਪੈਸੇ ਮੰਗਣੇ, ਝੱਟ ਫਟਾਫਟ ਕੱਢ ਕੇ ਦੇ ਦੇਣੇ।
ਹਾਂ, ਬੂਟਿਆਂ ਵਾਰੀ ਨਿਕਲ ਆਉਣੇ ਆ, ਹੋਰ ਕਿਸੇ ਚੀਜ਼ ਵਾਰੀ ਨਹੀਂ ਨਿਕਲਣੇ।
ਤੇ ਬੂਟਿਆਂ ਆਹੋ, ਆਪਣੇ ਵਾਰੀ ਨਹੀਂ ਨਿਕਲਣੇ ਹੈਗੇ। ਹੋਰ।
ਤੁਸੀਂ ਵਾਹਵਾ ਆਂਟੀ ਇੱਥੇ ਲਸਣ ਲੁਸਣ, ਪਾਲਕ, ਧਨੀਆ ਲਾ ਛੜਿਆ।
ਹਾਂਜੀ।
ਆਹੋ, ਚਲੋ ਵਧੀਆ ਵਾ। ਚੱਲ ਆਂਟੀ, ਮੈਂ ਤੇ ਚਾਹ ਰੱਖ ਕੇ ਆਈ ਸੀ ਉੱਥੇ।
ਹਾਂ। ਠੰਡੀ ਹੋ ਜਾਣੀ ਆ ਚਾਹ।
ਆ ਨਹੀਂ, ਮੈਂ ਪੀ ਲਾਂ।
ਪੀਤੀ ਨਹੀਂ ਆ?
ਨਹੀਂ, ਮੈਂ ਰੱਖ ਆਈ, ਤੁਸੀਂ ਦਿਖੇ ਨਾ ਸਾਹਮਣੇ ਬੈਠੇ ਤੇ ਮੈਂ ਕਿਹਾ ਚੱਲ ਆਂਟੀ ਨੂੰ ਮਿਲ ਆਉਂਦੀ ਆ।
ਅੱਛਾ। ਆਹੋ, ਮੈਂ ਵੀ ਵੇਖਣ ਡਈ, ਮੈਂ ਕਿਹਾ ਸੁੱਖ ਆਈ ਨਹੀਂ, ਵੇਖ ਕੇ ਪਰੇ ਚਲ ਗਈ ਆ।
ਨਹੀਂ ਨਹੀਂ, ਤਾਂ ਹੀ ਮੈਂ ਆ ਗਈ, ਮੈਂ ਕਿਤੇ ਆਂਟੀ ਗੁੱਸੇ ਨਾ ਹੋ ਜੇ ਮੇਰੇ ਨਾਲ।
ਆਹੋ, ਨਹੀਂ ਨਹੀਂ, ਗੁੱਸਾ ਕੀ ਕਰਨਾ।
ਹਾਂ, ਚੱਲ ਆਂਟੀ, ਮੈਂ ਆ ਗਈ ਫਿਰ।
ਹਾਂ, ਚੰਗਾ ਫਿਰ।
ਹਾਂ, ਚਾਹ ਪੀਵਾਂ, ਠੰਡੀ ਹੋ ਜਾਣੀ ਮੇਰੀ ਚਾਹ।
ਚੰਗਾ, ਪੀ ਲੋ ਪੀ ਲੋ। ਪੜ੍ਹੀ ਲਿਖੀ ਕੁੜੀ ਆ, ਸਾਬੀ ਤਾਂ ਬੂਟਿਆਂ ਦੁਆਲੇ ਹੀ ਲੱਗਾ ਰਹਿੰਦਾ, ਪਤਾ ਨਹੀਂ ਮਾਲੀ ਨਾਲ ਹੀ ਵਿਆਹ ਕਰਾ ਲਿਆ ਆ। ਹੈਂ, ਇੰਨੀ ਵਿਚਾਰੀ ਦੁਖੀ ਆ, ਇੰਨਾ ਆਪਣਾ ਦੁੱਖ ਫੋਲਦੀ ਆ, ਆਂਟੀ ਏਦਾਂ ਕਰਦਾ, ਸਾਬੀ ਏਦਾਂ ਕਰਦਾ ਆ, ਨਾ ਉਹਨੂੰ ਪੁੱਛਦਾ ਨਾ ਗਿੱਛਦਾ ਨਾ, ਜਿੱਥੇ ਜੀਅ ਕਰਦਾ ਚਲ ਜਾਂਦਾ ਆ। ਉਹ ਵਿਚਾਰੀ ਪਿੱਛੋਂ ਉਡੀਕਦੀ ਰਹਿੰਦੀ ਆ, ਰੋਟੀ ਪਾਣੀ ਖਾਵੇ, ਆਵੇ, ਪਰਿਵਾਰ ਆਪਣੇ ਚ ਬਵੇ। ਹੋਰ ਕੀ ਆ, ਸੁੱਖ ਤੂੰ ਤਾਂ ਫਸ ਗਈ ਆ ਇਹਨਾਂ ਵਿਆਹ ਕਰਾ ਕੇ।
ਵੇਖ ਹਾਂ ਮੇਰੀ ਬਗੀਚੇ ਦੀ ਟੌਰ, ਕਿੰਨੇ ਸੋਹਣੇ ਲੱਗਦੇ ਕਿਤੇ ਫੁੱਲ ਰੰਗ ਬਰੰਗੇ ਖਿੜੇ, ਕਿੰਨੀ ਸੋਭਾ ਵਧਾਉਂਦੇ ਘਰ ਦੀ। ਹੈਂ, ਇਹਨਾਂ ਨਾਲ ਪਿਆਰ ਕਰਨਾ ਚਾਹੀਦਾ। ਹੈਂ, ਸਾਡੇ ਘਰ ਦੇ ਟੈਂ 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 ਕਰਦੇ ਰਹਿੰਦੇ ਆ। ਲੈ।
ਕੀ ਟੈਂ ਟੈਂ ਕਰਦੇ ਘਰ ਤੇ, ਦੱਸੋ ਮੈਨੂੰ ਨਾ। ਹੁਣ ਮੈਂ ਆਂਟੀ ਲਾਗੇ ਗਈ, ਆਂਟੀ ਨੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਕਿ ਇਹ ਸਾਰੇ ਪੈਸੇ ਦੀ ਬਰਬਾਦੀ। ਆਂਦੀ, ਸੁੱਖ ਇਹੀ ਜੇ ਕਿਤੇ ਤੂੰ ਸੂਟ ਲਿਆਵੇਂ, ਆਪਣਾ ਲਿਆਵੇਂ, ਫਤਿਹ ਦਾ ਲਿਆਵੇਂ ਤੇ ਹੰਡਾਵੇਂ ਤੇ ਗਲ ਪਾਵੇ ਤੇ ਪਤਾ ਹੋਵੇ ਪੈਸੇ ਖਰਚੇ ਆ।
ਉਹ ਆਂਟੀ ਜਾਣ ਕੇ ਗੱਲਾਂ ਕਰਦੀ ਆ, ਆਂਟੀ ਦਿੰਦੀ ਤੈਨੂੰ ਚੁੱਕਣਾ।
ਹਾਂ।
ਆਹ ਵੇਖ ਹਾਂ, ਇਹ ਕੁਦਰਤ ਆ, ਇਹਦੇ ਨਾਲ ਪਿਆਰ ਕਰਨਾ ਚਾਹੀਦਾ, ਕਿੰਨੀ ਆਕਸੀਜਨ ਦਿੰਦੇ ਆ। ਹੈਂ, ਇਹਦੇ ਨਾਲ ਅੱਗੇ ਸਾਡੇ ਫਤਿਹ ਦਾ ਵੀ ਪਿਆਰ ਹੋਊਗਾ, ਜੇ ਮੈਂ ਉਹਦੇ ਸਾਹਮਣੇ ਲਾਊਂਗਾ ਤੇ ਫੇਰ ਹੀ ਉਹਨੂੰ ਪਤਾ ਲੱਗੂਗਾ ਇਹਨਾਂ ਦੇ ਬਾਰੇ।
ਹੂੰ। ਆਹੋ, ਮੁੰਡੇ ਨੂੰ ਵੀ ਬਸ ਪੈਸਿਆਂ ਦੀ ਬਰਬਾਦੀ ਸਿਖਾਲ ਦੋ ਕਰਨੀ, ਹੋਰ ਨਾ ਕੁਛ ਦੱਸਿਓ ਮੁੰਡੇ ਨੂੰ।
ਲੈ, ਤੁਹਾਨੂੰ ਬਸ ਪੈਸੇ ਪੈਸੇ ਹੀ ਆ।
ਹਾਂ।
ਹੈਂ, ਜੇ ਡੈਡੀ ਆ ਉਹ ਵੀ ਬਸ ਪੈਸਿਆਂ ਦੇ ਦੁਆਲੇ, ਇਹਨਾਂ ਵੱਲ ਨਹੀਂ ਕੋਈ ਵੇਖਦਾ। ਸਵੇਰੇ ਸਵੇਰੇ ਬਿਮਾਰ ਹੁੰਦਾ ਤੇ ਦਵਾਈਆਂ ਨੂੰ ਭੱਜ ਪੈਂਦਾ, ਇਹਨਾਂ ਲਾਗੇ ਉੱਠ ਕੇ ਬਵੇ, ਹੈਂ, ਇਹਨਾਂ ਨਾਲ ਗੱਲਾਂ ਕਰੇ, ਵੇਖੀਂ ਕਿਤੇ ਆਪੇ ਹੀ ਬੰਦਾ ਸਹੀ ਹੋ ਜਾਂਦਾ।
ਅੱਛਾ, ਤੇ ਹੋਰ ਕੀ ਫਾਇਦੇ ਆ ਫਿਰ, ਦੱਸੋ ਇਹਦੇ?
ਫਾਇਦੇ ਹੀ ਫਾਇਦੇ ਆ ਇਹਦੇ। ਇਹ ਤੇ ਕੁਦਰਤ ਆ, ਇਹ ਰੱਬ ਆ, ਮਹਾਰਾਜ ਨੇ ਇਹਨੂੰ ਹੀ ਰੱਬ ਆਖਿਆ ਵਾ।
ਅੱਛਾ, ਫਿਰ ਇਹ ਵਧੀਆ ਵਾ, ਮਤਲਬ ਉਹਨੂੰ ਲਾਉਣੇ ਹੀ ਚਾਹੀਦੇ ਆ।
ਤੇ ਲਾਉਣੇ ਚਾਹੀਦੇ ਆ, ਹਰ ਘਰ 'ਚ, ਹਰ ਗਲੀ 'ਚ, ਹਰ ਸੜਕ ਤੇ ਰੁੱਖ ਲਾਓ। ਜੇ ਰੁੱਖ ਲੱਗਣਗੇ ਤੇ ਧਰਤੀ ਹੇਠਲਾ ਪਾਣੀ ਵੀ ਬਚੂਗਾ। ਜੇ ਰੁੱਖ ਹੀ ਵੱਢੀ ਜਾਣੇ ਆ, ਧਰਤੀ ਹੇਠਲਾ ਪਾਣੀ ਵੀ ਗੰਦਾ ਹੋਣਾ, ਆਕਸੀਜਨ ਨਹੀਂ ਰਹਿਣੀ, ਲੋਕ ਬਿਮਾਰ ਹੋਣੇ, ਪਸ਼ੂ ਪੰਛੀ ਬਿਮਾਰ ਹੋਣੇ, ਕਿੰਨਾ ਕੁਝ ਨੁਕਸਾਨ ਆ।
ਅੱਛਾ, ਤੇ ਮਤਲਬ ਸਾਨੂੰ ਸਾਰਿਆਂ ਨੂੰ ਕੋਈ ਨਾ ਕੋਈ ਫੁੱਲ ਲਾਉਣਾ ਚਾਹੀਦਾ। ਮੇਰੇ ਹਿਸਾਬ ਨਾਲ ਤੇ ਇਹ ਪੈਸੇ ਦੀ ਬਰਬਾਦੀ, ਚਲੋ ਪਰ ਤੁਸੀਂ ਵਧੀਆ ਦੱਸਤਾ।
ਪੈਸੇ ਦੀ ਬਰਬਾਦੀ ਨਹੀਂ ਆ, ਇਹ ਘਰ ਦੀ ਰੌਣਕ ਆ। ਚੱਲ ਆਪਾਂ ਚਾਹ ਪੀਏ।
ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਆ? ਠੀਕ ਠਾਕ ਸਾਰੇ?
ਤੇ ਸਾਡਾ ਇਹ ਵੀਡੀਓ ਬਣਾਉਣ ਦਾ ਇੱਕ ਸਾਰਿਆਂ ਨੂੰ ਛੋਟਾ ਜਿਹਾ ਮੈਸੇਜ ਸੀ ਕਿ ਜਿੱਦਾਂ ਵੇਖੋ, ਸਾਰਿਆਂ ਨੂੰ ਕੋਈ ਨਾ ਕੋਈ ਘਰ ਵਿੱਚ ਫੁੱਲ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ।
ਹਾਂਜੀ, ਤੇ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ ਵਾ।
ਹਾਂਜੀ।
ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਮਹਾਰਾਜ ਨੇ ਆਖਿਆ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਹਰ ਇੱਕ ਚੀਜ਼ ਦਾ ਜਿਹੜੀ ਕੁਦਰਤ ਨੇ ਬਣਾਈ ਆ, ਉਹਦਾ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਆ। ਤੇ ਤੁਹਾਨੂੰ ਬਾਕੀ ਫੁੱਲਾਂ ਬਾਰੇ, ਰੁੱਖਾਂ ਬਾਰੇ ਤੇ ਪਤਾ ਹੀ ਹੈ ਕਿ ਆਕਸੀਜਨ ਦਿੰਦੇ ਆ, ਤੇ ਆਕਸੀਜਨ ਸਾਡੇ ਜੀਣ ਲਈ ਬਹੁਤ ਜ਼ਰੂਰੀ ਆ।
ਜ਼ਰੂਰੀ। ਕਹਿੰਦੇ ਨਾ ਕਿ ਇੱਕ ਰੁੱਖ ਤੇ 100 ਸੁੱਖ। ਤੇ ਹੁਣ ਵੇਖੋ, ਜਦੋਂ ਆਪਾਂ ਸਵੇਰੇ ਉੱਠਦੇ ਆਂ, ਜਦੋਂ ਇਹਨਾਂ ਨੂੰ ਵੇਖਦੇ ਆਂ ਹਰਿਆਲੀ ਨੂੰ, ਇੱਕ ਤੇ ਸਾਡੀ ਅੱਖਾਂ ਦੀ ਰੌਸ਼ਨੀ ਵੱਧਦੀ ਆ, ਦੂਜਾ ਸਾਡਾ ਮਨ ਵੀ ਸ਼ਾਂਤ ਜਿਹਾ ਹੁੰਦਾ ਫੁੱਲਾਂ ਨੂੰ, ਇਹਨਾਂ ਨੂੰ ਵੇਖ ਕੇ। ਤੇ ਸਾਨੂੰ ਜੇ ਕਹਿ ਲਓ ਹੁਣ ਕਿ ਸਾਰਿਆਂ ਦੇ ਪੱਕੇ ਆ ਨਾ ਥਾਂ, ਨਹੀਂ ਹੈਗੇ ਲਾਉਣ ਵਾਸਤੇ ਫੁੱਲ ਬੂਟੇ, ਤੇ ਆਪਾਂ ਗਮਲੇ ਲਿਆ ਕੇ ਉਹਨਾਂ ਦੇ ਵਿੱਚ ਲਾ ਸਕਦੇ ਆਂ ਫੁੱਲ ਬੂਟੇ।
ਸਪੇਸ ਬਣਾ ਸਕਦੇ ਆ।
ਹਾਂਜੀ।
ਤੇ ਬਾਕੀ ਵੀਡੀਓ ਨੂੰ ਪਿਆਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਸ਼ੇਅਰ ਹਾਂਜੀ, ਤੇ ਬਾਕੀ ਇਹਨਾਂ ਰੁੱਖਾਂ ਦਾ, ਇਹਨਾਂ ਫੁੱਲਾਂ ਦਾ, ਫਲਾਂ ਦਾ, ਫਲਦਾਰ ਬੂਟਿਆਂ ਦਾ, ਛਾਂਦਾਰ ਬੂਟਿਆਂ ਦਾ, ਹਰ ਇੱਕ ਰੁੱਖ ਦਾ ਸਾਡੀ ਜ਼ਿੰਦਗੀ 'ਚ ਬਹੁਤ ਮਹੱਤਵ ਆ।
ਤੇ ਅੱਗੇ ਦੀ ਅੱਗੇ ਸ਼ੇਅਰ ਕਰਿਓ ਸਾਰਿਆਂ ਨੂੰ। ਜੇ ਆਪਾਂ ਕੁਦਰਤ ਨੂੰ ਪਿਆਰ ਕਰਾਂਗੇ ਤੇ ਰੱਬ ਵੀ ਸਾਡੇ ਤੇ ਮਿਹਰਬਾਨ ਹੁੰਦਾ ਏਦਾਂ ਕਿ ਕੁਦਰਤ ਨੂੰ ਪਿਆਰ ਕਰਦੇ ਵਧੀਆ ਵਾ, ਕੁਦਰਤ ਵੀ ਇੱਕ ਤਰ੍ਹਾਂ ਰੱਬ ਹੀ ਆ।
ਹਾਂਜੀ, ਤੇ ਬਾਬੇ ਨਾਨਕ ਨੇ ਤੇ ਪਹਿਲਾਂ ਹੀ ਆਖਿਆ ਵਾ ਕਿ ਸਭ ਤੇਰੀ ਕੁਦਰਤਿ ਤੂੰ ਕਾਦਿਰੁ ਕਰਤਾ। ਸਤਿ ਸ਼੍ਰੀ ਅਕਾਲ।